ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨਾਲੋਂ ਪਹਿਲਾਂ ਜੇ ਤੁਸੀਂ ਨਵੇਂ ਆਏ ਹੋ ਮੇਰੀ ਵੀਡੀਓ ਦੇ ਵਿੱਚ ਤੇ ਚੈਨਲ ਤੇ ਸਬਸਕ੍ਰਾਈਬ ਜਰੂਰ ਕਰਿਓ, ਵੀਡੀਓ ਨੂੰ ਲਾਈਕ ਜਰੂਰ ਕਰਿਓ। ਲਗਭਗ ਹਫ਼ਤੇ ਬਾਅਦ ਅੱਜ ਦੁਬਾਰੇ ਵੜਿਆ ਮੈਂ ਫਾਰਮ ਦੇ ਵਿੱਚ। ਰਿਸ਼ਤੇਦਾਰੀ 'ਚ ਗਏ ਹੋਏ ਸੀ, ਥੋੜ੍ਹਾ ਜਿਹਾ ਐਮਰਜੈਂਸੀ ਸੀਗੀ, ਜ਼ਰੂਰੀ ਸੀਗਾ ਜਾਣਾ, ਤਾਂ ਕਰਕੇ 4-5 ਦਿਨ ਉੱਧਰ ਰਹਿਣਾ ਪਿਆ, 2-4 ਦਿਨ ਇੱਧਰ ਉੱਧਰ ਹੋਰ ਲੱਗ ਗਏ। ਤੇ ਅੱਜ 4 ਕੁ ਵਜੇ ਘਰੇ ਪਹੁੰਚਿਆ ਸੀਗਾ ਮੈਂ, ਤੇ ਆਉਂਦੇ ਹੀ ਕੁਛ ਹੋਰ ਹੋ ਗਿਆ ਸੀਗਾ। ਉਹ ਆਪਣੀ ਜਿਹੜੀ ਜਿਮਨੀ ਹੈਗੀ ਉਹਨੂੰ ਫਾਹਾ ਦਿੱਤਾ ਸੀ ਗੋਰੀ ਨੇ, ਇੱਧਰ ਐਂ ਖੁਰਲੀ ਨਾਲ ਲੱਗ ਕੇ ਖੜੀ ਹੋ ਗਈ, ਉਹਦੀ ਸੰਗਲ ਹੀ ਢੂਹੀ ਦੇ ਉੱਤੋਂ ਦੀ ਪੈ ਗਈ ਇਹਦੇ, ਉਹ ਐਂ ਫਾਹੇ ਲੋਟ ਹੋ ਗਈ, ਮਸਾਂ ਭੱਜ ਕੇ ਆ ਕੇ ਕੱਢੀ। ਬਚਾਅ ਹੋ ਗਿਆ ਜਿਮਨੀ ਦਾ। ਇੱਕ ਵਾਰੀ ਤਾਂ ਐਂ ਲੱਗਦਾ ਸੀ ਵੀ ਸਾਹ ਜੇ ਛੱਡ ਗਈ, ਪਰ ਦੱਬੇ ਦੁੱਬੇ ਤੋਂ ਬਾਬੇ ਦੀ ਕਿਰਪਾ ਨਾਲ ਖੜੀ ਹੋ ਗਈ, ਬਾਬੇ ਨੇ ਬਚਾ ਰਖਾ ਲਿਆ। ਗੋਰੀ ਆਪਣੀ ਹੁਣ ਦੁਬਾਰੇ ਥੋੜ੍ਹੀ ਜਿਹੀ ਰਾਜੀ ਹੋਣ ਲੱਗੀ ਹੈ, ਵਿੱਚ ਦੀ ਵਾਹਵਾ ਲਿੱਸੀ ਜੀ ਹੋ ਗਈ ਸੀਗੀ, ਹੁਣ ਭਰਨ ਲੱਗੀ ਹੈ ਥੋੜ੍ਹਾ ਜਿਹਾ ਪਿੰਡਾ ਜਿਹਾ। ਬਾਕੀ ਆਪਣੀ ਰੇਖਾ ਹੈ ਸਪਾਈਕ ਦੇ ਸੀਮਨ ਦੀ, ਅੱਜ ਫੇਸਬੁੱਕ ਤੇ ਵੀ ਵੀਡੀਓ ਪਾਈ ਹੈਗੀ ਆਪਾਂ ਨੇ, ਜਿੱਥੋਂ ਇਹ ਦੋਨੇ ਆਈਆਂ ਨੇ ਜਿਹੜੇ ਘਰੋਂ ਉਹਨਾਂ ਦੀਆਂ, ਇਹਦੀ ਵੀ ਮਾਂ ਦੀ ਵੀਡੀਓ, ਉਹਦੀ ਵੀ ਮਾਂ ਦੀ ਵੀਡੀਓ, ਉਹ ਬਹੁਤ ਸੋਹਣੀ ਬਣਾਈ ਹੈਗੀ ਮੈਂ। ਤੇ ਚਨਾਬ ਤੇ ਜੀ ਇਹਨਾਂ ਨੂੰ ਗਰੂਬੀ ਨੂੰ ਦੋਨਾਂ ਨੂੰ ਹੁਣ ਮੈਂ ਕਿਹਾ ਖੁੱਲੀ ਨਾ ਛੱਡਿਆ ਕਰੋ ਇਹਨਾਂ ਨੂੰ, ਬਹੁਤ ਰੱਜਵੇਂ ਕੱਖ ਖਾਣ ਲੱਗ ਗਏ। ਜਦੋਂ ਮੈਂ ਬਾਹਰੇ ਹੋ ਜਾਣਾ ਇਹ ਦਿਨ ਰਾਤ ਖੁੱਲ੍ਹੇ ਹੀ ਫਿਰਦੇ ਰਹਿੰਦੇ ਆ, ਘਰ ਦੇ ਬੰਨ੍ਹਦੇ ਬੁੰਦੇ ਇਹਨਾਂ ਨੂੰ ਘੱਟ ਆ ਗਏ, ਤਾਂ ਕਰਕੇ ਢਿੱਡ ਹੀ ਛੱਡੀ ਜਾਂਦੇ ਆ। ਆਹ ਦੇਖ ਲਓ ਹੁਣ ਇਹਦਾ ਢਿੱਡ ਕਿੱਡਾ ਵੱਡਾ ਛੱਡਿਆ ਹੋਇਆ ਇਹਨੇ, ਕਿਉਂ ਇਹਨਾਂ ਨੇ ਤਾਂ ਖਾਣੋਂ ਹਟਣਾ ਹੀ ਨਹੀਂ, ਇਹਨਾਂ ਨੇ ਲਗਾਤਾਰ ਖਾਈ ਜਾਣਾ। ਐਂ ਚਨਾਬ ਦਾ ਢਿੱਡ ਹੋ ਗਿਆ, ਅੱਡ ਛੱਡੀ ਖੜੇ ਹੈਗੇ। ਤੇ ਹੁਣ ਇਹਨਾਂ ਨੂੰ ਮੈਂ ਸੁੱਕੇ ਹੀ ਕੱਖ ਪਾਉਣਾ, ਜ਼ਿਆਦਾ ਤੂੜੀ ਪਾਉਣਾ, ਕੱਖ ਥੋੜ੍ਹੇ ਪਾਉਣਾ। ਬਾਕੀ ਧਾਰਾਂ ਧੂਰਾਂ ਕੱਢ ਕੇ ਮੈਂ ਟਾਈਮ ਸਿਰ ਅੱਜ ਵਿਹਲਾ ਹੋ ਗਿਆ ਸੀ। ਖੇਤ ਮੋਟਰ ਛੱਡੀ ਹੋਈ ਸੀ ਫਾਦਰ ਸਾਹਿਬ ਹੋਣਾ ਦੀ, ਉਹ ਉੱਥੇ ਸੀਗੇ ਖੇਤ, ਤੇ 4-5 ਦਿਨਾਂ ਬਾਅਦ ਖੁੱਲੀਆਂ ਛੱਡੀਆਂ ਨੇ, ਅੱਜ ਕਰਦੀਆਂ ਨੇ ਥੋੜ੍ਹਾ ਮੋਟਾ ਚਹਿਲ ਕਰਦੀ ਜੀ, ਵਧੀਆ ਪਸ਼ੂ ਨੇ। ਅੱਜ ਪਾਣੀ ਵੀ ਫਿਰ 2 ਖੇਲਾਂ ਲੁੱਡ ਪੀ ਗਈਆਂ 4 ਵਜੇ ਤੋਂ ਬਾਅਦ, ਹੁਣ ਤੱਕ 2 ਵਾਰੀ ਖੇਲ ਭਰਤੀ, ਹੁਣ ਤੀਜੀ ਖੇਲ ਭਰੀ ਹੋਈ ਹੈਗੀ। ਬਹੁਤ ਰੱਜਵਾਂ ਪਾਣੀ ਪੀ ਲਾਂਗੇ, ਹਾਂ, ਪੀ ਲੈਂਦਾ ਪਸ਼ੂ ਖੁੱਲ੍ਹਾ ਛੱਡਿਆ ਹੋਇਆ। ਬਾਕੀ ਉਹਦਾ ਥੋੜ੍ਹਾ ਟਾਈਮ ਰਹਿ ਗਿਆ ਆਪਣੀ ਦਾ, ਡਰਾਈ ਮੈਪਲੇ ਚੱਲੀ ਜਾਂਦੀ ਹੈ ਇਹਨੂੰ, ਲਗਭਗ ਮਹੀਨੇ ਤੋਂ ਵੀ ਦਿਨਾਂ ਥੋੜ੍ਹੇ ਰਹਿ ਗਏ ਇਹਦੇ। ਦੇਖਦੇ ਹਾਂ ਕੀ ਰਿਜ਼ਲਟ ਆਉਂਦਾ ਹੈ। ਤਾਂ ਮੋਟੋ ਹਟਦੀਆਂ ਨਹੀਂ, ਤੇ ਦੇਖਦੇ ਹਾਂ ਕਿ ਕੀ ਰਿਜ਼ਲਟ ਆਉਂਦਾ ਇਹਨੂੰ। ਅੱਜ ਮੈਂ ਸੋਚਿਆ ਨਾ ਇਹਨੂੰ ਇੱਧਰਲੀ ਸਾਈਡ ਬੰਨੂੰਗਾ, ਅੱਗੇ ਇੱਥੇ ਗੋਰੀ ਤੇ ਰੇਖਾ ਹੁੰਦੀਆਂ ਨੇ ਦੋਨੇ। ਅੱਜ ਮੈਂ ਇਹਨਾਂ ਨੂੰ ਅੰਦਰ ਬੰਨ੍ਹ ਕੇ ਇਹਨੂੰ ਇੱਥੇ ਬੰਨੂੰਗਾ ਤੇ ਸਾਰੀ ਰਾਤ ਇਹਦੇ ਮੂਹਰੇ ਫੀਡ ਸਿੱਟ ਕੇ ਰੱਖੂੰ 2 ਕਿੱਲੋ, ਉਦੋਂ ਨੂੰ ਖਾ ਜੂਗੀ। ਸਵੇਰ ਨੂੰ 2 ਕਿੱਲੋ ਹੋਰ ਪਾ ਦਾਂਗੇ, ਨਹੀਂ ਇੱਧਰ ਖਾਂਦੀ ਨਹੀਂ ਹੈਗੀ ਇਹ ਫੀਡ ਡਰਾਈ, ਤੁਹਾਨੂੰ ਪਤਾ ਸਾਰੇ ਪਸ਼ੂ ਥੋੜ੍ਹੀ ਜਿਹੀ ਘੱਟ ਖਾਂਦੇ ਜਾਂਦੇ ਆ, ਤੇ ਡਿੱਕਾ ਆਉਂਦਾ ਥੋੜ੍ਹਾ ਜਿਹਾ ਔਖੀ ਧੱਕੇ ਜਿਹੇ ਨਾਲ ਖਵਾਉਣੀ ਪੈਂਦੀ ਹੈ ਰਲਾ ਰਲਾ ਕੇ ਕਿਸੇ ਨਾ ਕਿਸੇ ਚੀਜ਼ ਦੇ ਵਿੱਚ। ਤੇ ਸਬਸਕ੍ਰਾਈਬ ਜ਼ਰੂਰ ਕਰਿਓ ਵੀਡੀਓ ਨੂੰ, ਚੈਨਲ ਨੂੰ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਸਾਰੇ ਭਰਾ। ਕੋਈ ਵੀ ਸਵਾਲ ਹੋਵੇ ਤੁਹਾਡੇ ਮਨ ਦੇ ਵਿੱਚ ਫਾਰਮਿੰਗ ਰਿਲੇਟਡ, ਟਰੈਵਲਿੰਗ ਰਿਲੇਟਡ, ਤੁਸੀਂ ਮੈਨੂੰ ਜ਼ਰੂਰ ਕਰਿਓ, ਕਮੈਂਟ ਸੈਕਸ਼ਨ ਤੁਹਾਡੇ ਵਾਸਤੇ ਖੁੱਲ੍ਹਾ ਹੈਗਾ। ਬਾਕੀ ਪਤਲੋ ਆਪਣੀ ਹੁਣ ਥੋੜ੍ਹਾ ਜਿਹਾ ਹੈਵੀ ਹੋਣ ਲੱਗੀ ਹੈਗੀ, ਥੋੜ੍ਹਾ ਜਿਹਾ ਮਿਨੀ ਮਿਕਸਚਰ ਵਗੈਰਾ ਸਟਾਰਟ ਕਰ ਦਿਆਂਗੇ ਇਹਨਾਂ ਦਾ ਦੁਬਾਰੇ ਹੋਰ।
ਫੀਡ ਫੂਡ ਐਤਕੀ ਹੁਣ ਫੇਰ ਲੇਖੇ ਲੱਗੀ ਪਈ ਆ, ਹੁਣ ਫੀਡ ਦੁਬਾਰੇ ਫੇਰ ਮੰਗਾਉਣ ਵਾਲੀ ਹੈਗੀ। ਦੇਖਦੇ ਆਂਗੇ ਕਿਹੜੀ ਮੰਗਾਉਣਾ ਹੈਗੇ। ਮੈਨੂੰ ਤਾਂ ਕਾਰਗਿਲ ਦੀ ਝਾਕ ਆ ਵੀ ਕਾਰਗਿਲ ਚੱਕ ਲਾਂਗੇ। ਰਿਜ਼ਲਟ ਕਾਰਗਿਲ ਦਾ ਸਹੀ ਹੈਗਾ ਛੋਟਿਆਂ ਵਾਸਤੇ, ਗਰੋਵਰ ਕਹਿ ਲਈਏ, ਸਟਾਰਟਰ ਕਹਿ ਲਈਏ, ਕਾਰਗਿਲ ਦੇ ਰਿਜ਼ਲਟ ਬਿਹਤਰੀਨ ਆ ਯਾਰ ਦੂਜਿਆਂ ਨਾਲੋਂ ਰੇਟ ਦੇ ਹਿਸਾਬ ਨਾਲ, ਜਦ ਕਿ ਇੱਕੋ ਜਿਹੀਆਂ ਨੇਗੀਆਂ। ਤੇ ਹੁਣ ਮੈਂ ਦੇਖਦਾ ਇਹਨਾਂ ਨੂੰ, ਹੋ ਗਏ 15-20 ਮਿੰਟ ਇਹਨਾਂ ਨੂੰ ਖੁੱਲੀਆਂ ਛੱਡੀਆਂ ਨੂੰ, ਤੇ 20 ਕੁ ਮਿੰਟ ਇਹਨਾਂ ਨੂੰ ਚੱਲ ਹੋਰ ਛੱਡ ਦਿੰਦੇ ਆਂਗੇ। ਹੋ ਭੈਣ ਚੋਦ, ਕਿਵੇਂ ਮਾਰ ਕਿਵੇਂ ਡੋਲਿਆ ਗਾ ਭੈਣ, ਸਾਰਾ ਚੱਕ ਕੇ ਕੱਖ ਬਾਹਰੇ ਮਾਰੇ। ਐਂ ਬਾਹਲਾ ਕਰਦੀ ਇਹ ਇਕੱਲੀ ਵੀ ਆ। ਸਾਰੀਆਂ ਪੈਣਗੀਆਂ ਟੁੱਟ ਟੁੱਟ ਹੁਣ ਇੱਕ ਦੂਜੇ ਦੇ ਉੱਤੋਂ ਦੀ। ਜਦੋਂ ਐਂ ਜੇ ਕਰਤਾ ਨਾ, ਸਾਰੀਆਂ ਭੱਜ ਲੈਂਦੀਆਂ ਨੇ। ਪਤਾ ਇਹਨਾਂ ਨੂੰ ਪਹਿਲਾਂ ਹੀ ਲੱਗ ਗਿਆ ਵੀ ਰੋਟੀਆਂ ਚੱਕ ਲੈ। ਆ ਜਾ, ਆ ਜਾ ਗੋਰੀ, ਗੋਰੀ ਮਸਾਂ ਖਾਣ ਲੱਗੀ ਆ ਰੋਟੀਆਂ ਹੁਣ। ਸਾਰਿਆਂ ਨਾਲੋਂ ਪਹਿਲਾਂ ਗੋਰੀ ਨੂੰ ਹੀ ਖਵਾਉਣੇ ਆ। ਆ ਜਾ ਗੋਰੀ, ਖਾ ਜਾ। ਉਦੋਂ ਤਾਂ ਇਹ ਲਪਰੇ ਲਾ ਦੇਣਗੀਆਂ। ਰੋਟੀਆਂ ਘੱਟ ਨੇ, ਅੱਧੀ ਅੱਧੀ ਕਰਦੀ ਆਪਾਂ ਰੋਟੀ। ਖੜ ਜਾ ਮੋਟੋ, ਖੜ ਜਾ, ਅੱਧੀ ਤੋੜ ਲੈ ਜਾ। ਵੈਰੀ ਗੁੱਡ, ਅੱਧੀ ਪਤਲੋ ਨੂੰ ਲੈ ਜਾ। ਆ ਜਾ ਮੋਟੋ, ਭੱਜਿਆ ਦੇਖੋ। ਖੜ ਮੋਟੋ, ਬਸ ਹੁਣ ਵਗ ਜਾ ਤੂੰ ਉਧਰ, ਅੱਧੀ ਤੋੜ ਲੈ ਅੱਧੀ। ਵੈਰੀ ਗੁੱਡ, ਆ ਜਾ ਰੇਖਾ। ਰੇਖਾ ਦਾ ਹੱਥ ਕੀ ਨਾ ਖਾ ਜੇ ਵਿੱਚ ਬੰਦੇ ਦਾ ਸਾਰਾ। ਲੈ ਗੋਰੀ, ਸਾਲਾ ਤੇਰੇ ਵਾਸਤੇ ਸਪੈਸ਼ਲ ਲਿਆਂਦੀ ਆ, ਚੱਲ ਖਾ ਲਾ। ਨਮ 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 ਨਹੀਂ ਕਰਨਾ ਜਿਮਨੀ, ਤੂੰ ਖਾ ਲਾ, ਅੱਧੀ ਖਾ ਲਾ, ਅੱਧੀ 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 ਅੱਧੀ। ਸਾਲਾ ਮੂੰਹ ਤਾਂ ਖੋਲ, ਮੂੰਹ ਖੋਲ ਮੂੰਹ। ਰੋਟੀ ਖਾਧੀ ਜਿਮਨੀ ਨੇ ਵੀ ਨਹੀਂ, ਮੈਂ ਕਿਹਾ ਤੇ ਅੱਧੀ ਖਾ ਲਈ ਤੈਂ, ਚੱਕ ਸਾਰੀ ਤੂੰ ਹੀ ਖਾ ਲਾ ਫਿਰ, ਆਪੇ ਕੱਲ੍ਹ ਨੂੰ ਖਾ ਲੂਗੀ। ਅੱਜ ਦੀ ਇੰਨੀ ਕੁ ਵੀਡੀਓ ਵਿੱਚ ਇੰਨੀਆਂ ਕੁ ਗੱਲਾਂ ਜ਼ਰੂਰ। ਹਾਂ ਦੇਖ ਐ ਵਾਲਾ ਭਾ ਦੀ ਮੁੱਕ ਗਿਆ ਬਸ ਹੁਣ। ਮੈਂ ਮੋਟੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਸਾਰੇ ਭਰਾ। ਡੇਲੀ ਵੀਡੀਓ ਅਪਲੋਡ ਕਰਦੇ ਆ ਲਗਭਗ, ਜਰੂਰ ਵੀਡੀਓ ਦੇਖਿਆ ਕਰੋ, ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਆ ਕਰੋ। ਲਾਈਵ ਆਉਣੇ ਨੇ ਡੇਲੀ ਆਪਾਂ, ਹੁਣ ਥੋੜਾ ਜਿਹਾ ਨਹੀਂ ਆਇਆ ਗਿਆ ਉਹਦੇ ਵਾਸਤੇ ਸੌਰੀ। ਬਹੁਤ ਸਾਰੇ ਭਰਾ ਕਮੈਂਟ ਕਰ ਦਿੰਦੇ ਨੇ, ਲਾਈਵ ਦਾ ਟਾਈਮ ਪੁੱਛਦੇ ਹੁੰਦੇ ਨੇ। ਲਾਈਵ ਦਾ ਆਪਾਂ ਪੱਕਾ ਟਾਈਮ ਨਹੀਂ ਹੈਗਾ, ਮੈਂ ਘੰਟਾ ਕੁ ਪਹਿਲਾਂ ਬਸ ਊਂ ਉਦਾਂ ਦੱਸ ਦੇਣਾ YouTube ਤੇ ਉਹ ਪੋਸਟ ਪਾ ਕੇ, ਉਹ ਤੇ ਜਰੂਰ ਤੁਸੀਂ ਬੈਲ ਆਈਕਨ ਔਨ ਕਰਕੇ ਰੱਖਿਓ। ਬਾਕੀ ਹੋਲੀ ਦਾ ਪਲਾਨ ਹੈਗਾ, ਦੇਖਦੇ ਹਾਂ ਜਾਂ ਤਾਂ ਹੋਲੇ ਮਹੱਲੇ ਤੇ ਜਾਵਾਂਗੇ ਜਾਂ ਰਾਜਸਥਾਨ ਜਾਵਾਂਗੇ, ਦੇਖਦੇ ਹਾਂ ਕੀ ਬਣਦਾ। ਜਰੂਰ ਚੈਨਲ ਨਾਲ ਜੁੜੇ ਰਹੋ। ਧੰਨਵਾਦ ਬਈ ਤੁਹਾਡਾ ਸਾਰਿਆਂ ਦਾ।